ਹਾਂਜੀ ਸ਼ੰਭੂ ਬਾਰਡਰ ਦੇ ਸੀਨ ਨੇ ਤੁਸੀਂ ਦੇਖ ਰਹੇ ਜੇ ਔਰ ਵੇਖ ਸਕਦੇ ਜੇ ਕਿ ਨੈਸ਼ਨਲ ਹਾਈਵੇ ਦੇ ਉੱਤੇ ਜਿਹੜੀ ਕਿੱਲਾਂ ਦੀ ਫਸਲਿਆ ਉਹ ਬੀਜੀ ਹੋਈ ਆ ਹਜੇ ਤੱਕ ਔਰ ਸਾਹਮਣੇ ਕੰਕਰੀਟ ਦੀਆਂ ਦਿਵਾਰਾਂ ਕੱਢੀਆਂ ਹੋਈਆਂ ਆ ਹਾਈਵੇ ਦੇ ਉੱਤੇ ਤੇ ਉਹਨਾਂ ਦੇ ਨਾਲ ਹੀ ਅਰਧ ਸੈਨਿਕ ਜਿਹੜੇ ਫੋਰਸਾਂ ਸਾਡੀਆਂ ਉਹ ਖੜੀਆਂ ਹੋਈਆਂ ਨੇ ਮੈਂ ਸਰਵੰਤ ਸਿੰਘ ਪਲੇਅਰ ਸ਼ੰਭੂ ਮੋਰਚੇ ਤੋਂ ਜੀ ਅੱਜ ਤੁਹਾਨੂੰ ਦਿਖਾ ਲਿਆ ਅਸੀਂ ਵੀ ਨੈਸ਼ਨਲ ਹਾਈਵੇ ਦੇ ਉੱਤੇ ਮੋਤੀ ਤੇ ਅਸਪਰੇ ਹਰਿਆਣੇ ਦੀ ਸੈਨਿਕ ਸਰਕਾਰ ਨੇ ਜੜੀਆਂ ਹਾਈਵੇ ਦੇ ਉੱਤੇ ਕੰਕਰੀਟ ਦੀਆਂ ਦਿਵਾਰਾਂ ਕੱਢੀਆਂ ਨੇ ਇਹਦੇ ਵਿੱਚ ਸਰੀਏ ਗੱਡ ਕੇ ਸਰੀਆਂ ਦੀ ਫਸਲ ਲਗਾਈ ਹੋਈ ਆ ਇਹ ਸਾਰੇ ਬਾਟਰਾਂ ਤੇ ਖਨੌਰੀ ਡੱਬ ਵਾਲੀ ਹੋਰ ਨਾ ਥਾਵਾਂ ਤੇ ਵੀ ਹੈ ਹੁਣ ਇਹ 13 ਫਰਵਰੀ ਤੋਂ ਪਹਿਲਾਂ 6 ਦਿਨ ਪਹਿਲਾਂ ਦੀਆਂ ਕੰਦਾ ਗੱਡੀਆਂ ਨੇ ਜਦੋਂ ਇੱਕ ਮੀਡੀਆ ਕਰਮੀ ਆਇਆ ਸੀ ਉਹਨਾਂ ਦੇ ਵੀ ਗੱਲ ਪੈ ਗਏ ਸੀ ਆਰਟ ਸੈਨਿਕ ਫੋਰਸ ਇਹਦੇ ਨਾਲ ਪੰਜਾਬ ਦਾ ਅਰਥਚਾਰਾ ਪੂਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ ਪੰਜਾਬ ਦਾ ਵਪਾਰ ਪ੍ਰਭਾਵਿਤ ਹੋ ਰਿਹਾ ਪੰਜਾਬ ਦੇ ਟਰਾਂਸਪੋਰਟਰ ਖਰਾਬ ਹੋ ਰਹੇ ਆਮ ਰਾਹੀਆਂ ਨੂੰ ਨੁਕਸਾਨ ਹੋ ਰਿਹਾ ਪੰਜਾਬ ਦੀਆਂ ਮੰਡੀਆਂ ਚੋਂ ਮਾਲ ਬਾਹਰ ਚੰਗੀ ਤਰ੍ਹਾਂ ਨਹੀਂ ਜਾ ਰਿਹਾ ਹੈਗਾ ਮੋਦੀ ਸਰਕਾਰ ਇਹ ਦੱਸੇ ਵੀ ਇਹ ਕਿਹੜੇ ਕਾਨੂੰਨ ਦੇ ਤਹਿਤ ਨੈਸ਼ਨਲ ਹਾਈਵੇ ਤੇ ਕੰਦ ਕੱਢੀ ਗਈ ਆ ਕਿਹੜੇ ਸੰਵਿਧਾਨਕ ਅਦੇਸ਼ ਦਾ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਵਾਰੀ ਨਹੀਂ ਕਿਹਾ ਵੀ ਭਾਈ ਤੁਸੀਂ ਪੰਜਾਬ ਦੇ ਰਾਹ ਬੰਦ ਕਿਉਂ ਕੀਤੇ ਹੋਏ ਆ ਪੰਜਾਬ ਦਾ ਅਰਥਚਾਰਾ ਕਿਉਂ ਖਰਾਬ ਕਰ ਰਹੇ ਜੇ ਇਹਦੀ ਪਰਪਾਈ ਦਾ ਦਾਵਾ ਪੰਜਾਬ ਸਰਕਾਰ ਨੂੰ ਕਰਨਾ ਚਾਹੀਦਾ ਜਾਂ ਅਸੀਂ ਮਿਲੀ ਭੁਗਤ ਸਮਝੀਏ ਇਹਦੇ ਨਾਲ ਦੀ ਨਾਲ ਅਸੀਂ ਕਹਿ ਰਹੇ ਤੁਰੰਤ ਇਹ ਬਾਰਡਰ ਖੋਲੋ ਲੋਕਾਂ ਦੀਆਂ ਸਮੱਸਿਆਵਾਂ ਖਤਮ ਕਰ ਦਿਓ अफवाहਾਂ ਫਲਾਈਆਂ ਜਾ ਰਹੀਆਂ ਕਈ ਕਿਸਮ ਦੀਆਂ ਸਾਡਾ ਕੋਈ ਵੀ ਦਾ ਰੇਲ ਰੋਕੋ ਅੰਦੋਲਨ ਮੋਰਚੇ ਦਾ ਨਹੀਂ ਹੈਗਾ ਪੰਜਾਬ ਤੇ ਕੇਂਦਰ ਦੀਆਂ ਏਜੰਸੀਆਂ ਲੱਗੀਆਂ ਹੋਈਆਂ ਇਸ ਕੰਮ ਲਈ ਕੋਈ ਨਹੀਂ ਇਹਨਾਂ ਗੱਲਾਂ ਦਾ ਜਵਾਬ ਵੀ ਆਉਣ ਵਾਲੇ ਸਮੇਂ 'ਚ ਮਿਲ ਜੂਗਾ ਹੁਣ ਮੋਦੀ ਸਰਕਾਰ ਨੂੰ ਲੱਗਦਾ ਕਿ ਕਿਸਾਨਾਂ ਦਾ ਅੰਦੋਲਨ ਫੈਲ ਰਿਹਾ ਵੱਡਾ ਹੋ ਰਿਹਾ 127 ਦਿਨ ਹੋ ਗਏ ਸ਼ੰਭੂ ਮੋਰਚੇ ਦੇ ਮੋਰਚਾ ਲੱਗੇ ਹੋਏ ਨੇ ਉਹਨਾਂ ਨੂੰ ਪਤਾ ਪਿਆ ਐਮਐਸਪੀ ਗਰੰਟੀ ਕਾਨੂੰਨ ਲੈ ਲਾਂਗੇ ਮੋਦੀ ਜੀ ਲੈਣਾ ਪੈਣਾ ਤੁਹਾਡੇ ਕੋਲ ਲੈ ਲੈਣਗੇ ਦੇਸ਼ ਦੇ ਕਿਸਾਨ ਮਜ਼ਦੂਰ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫੀ ਦਾ ਸਵਾਲ ਆ ਦੇਸ਼ ਦੇ ਮਜ਼ਦੂਰ ਨੂੰ 200 ਦਿਨ ਰੋਜ਼ਗਾਰ 700 ਰੁਪਏ ਦਿਹਾੜੀ ਦਾ ਸਵਾਲ ਹੈਗਾ ਵਾ ਇਹ ਮੰਗਾ ਮਸਲੇ ਸੀ ਮਨਵਾਉਣੇ ਹੈਗੇ ਹੁਣ ਸਾਸਿਆਂ ਤੇ ਆਏ ਹੋਗੇ ਆ ਪੰਜਾਬ ਸਰਕਾਰ ਤਾਂ ਨਸ਼ਾ ਰੋਕਣ ਵਿੱਚ ناکਾਮਜਾਬ ਰਹੀ ਬਿਜਲੀ ਦਾ ਅੱਟ ਸੰਕਟ ਪੈਦਾ ਹੋ ਗਿਆ ਨਹਿਰੀ ਪਾਣੀ ਹਜੇ ਤੱਕ ਨਹੀਂ ਪਹੁੰਚਿਆ ਹੈਗਾ ਅਰ ਕੇਂਦਰ ਜਿਹੜਾ ਕਹਿੰਦਾ ਸੀ ਭ੍ਰਸ਼ਟਾਚਾਰ ਤੋਂ ਮੁਕਤ ਸਰਕਾਰ ਆ ਉਹ ਮੈਡੀਕਲ ਦੇ ਜਿਹੜੇ ਵਿਦਿਆਰਥੀ ਸੀ ਜਿਨ੍ਹਾਂ MBBS ਦੇ ਵਿੱਚ ਦਾਖਲਾ ਲੈਣਾ ਸੀ ਉਹ NEET ਦੀ ਇਮਤਿਹਾਨਾਂ ਵਿੱਚ ਅਰਬਾਂ ਖਰਬਾਂ ਦੇ ਘਪਲੇ ਹੋ ਗਏ ਸਰਕਾਰ ਕੋਲੇ ਕੋਈ ਜਵਾਬ ਨਹੀਂ ਹੈਗਾ ਦੇਸ਼ ਵਿੱਚ ਸੋਕੇ ਵਰਗੀ ਹਾਲਤ ਹੈਗੀ ਆ ਕਿਸਾਨਾਂ ਮਜ਼ਦੂਰਾਂ ਨੂੰ ਬੇਨਤੀ ਵੱਧ ਤੋਂ ਵੱਧ ਇਹਨਾਂ ਮੋਰਚਿਆਂ ਵਿੱਚ ਪਹੁੰਚੋ ਧੰਨਵਾਦ